ਉਹਨਾਂ ਦੋਹਾਂ ਦੀਆਂ ਮੰਗਾਂ ਨੂੰ ਪ੍ਰਵਾਨ ਕਰਕੇ ਮਸਲੇ ਦਾ ਹੱਲ ਕਰੇ ਉਹਨਾਂ ਦੇ ਪਰਿਵਾਰ ਨੂੰ ਬੰਦ ਦਾ ਪੰਜਾਬ ਸਰਕਾਰ 5 ਲੱਖ ਦਾ ਮੁਆਵਜ਼ਾ ਦੇਵੇ ਸਰਕਾਰੀ ਗੈਰ ਸਰਕਾਰੀ ਨੌਕਰੀ ਜੋਗਤਾ ਅਨੁਸਾਰ ਉਹਨਾਂ ਦੇ ਪਰਿਵਾਰ ਦੀ ਔਰ ਉਹਨਾਂ ਦਾ ਸਰਕਾਰੀ ਗੈਰ ਸਰਕਾਰੀ ਕਰਜ਼ਾ ਵਾਪਸ ਇਹ 2 ਏਕੜ ਦੇ ਮਾਲਕ ਸੀਗੇ ਬੇਟੀਆਂ ਉਹਨਾਂ ਦੀਆਂ ਵਿਆਹੀਆਂ ਹੋਈਆਂ ਬੇਟਾ ਅਨਮੈਰਡ ਆ ਇਹ ਜ਼ਿਲ੍ਹਾ ਅੰਮ੍ਰਿਤਸਰ ਆ ਪਿੰਡ ਹੈਗਾ ਕੱਕੜ ਧੰਨਵਾਦ ਅੱਜ ਸਰਬੰਸ ਸਿੰਘ ਪੰਦੇੜ ਸ਼ੰਭੂ ਮੋਰਚੇ ਤੋਂ ਬੋਲਦਾ ਦੀ ਅੱਜ ਇੱਕ ਦੁਖਦਾਈ ਖਬਰ ਆ ਪ੍ਰਗਟ ਸਿੰਘ ਪੁੱਤਰ ਤਨਲੋਕ ਸਿੰਘ ਪਿੰਡ ਕੱਕੜ ਉਹਨਾਂ ਦੀ ਸ਼ਹੀਦੀ ਹੋਈ ਆ ਸਵੇਰੇ ਉੱਠੇ ਸੀਗੇ ਪਿਸ਼ਾਬ ਕਰਨ ਗਏ ਕਿਤੇ ਦਿਖ ਪਿਆ ਉਹਦੇ ਸਾਥੀਆਂ ਨੇ ਉਹਨਾਂ ਨੂੰ ਕੋਸ਼ਿਸ਼ ਕੀਤੀ ਆ ਉਹ ਤੋਂ ਬਾਅਦ ਅਸੀਂ ਹਸਪੀਟਲ ਕੜਿਆ ਰਾਜਪੁਰੇ ਜਿੱਥੇ ਡੈਥ ਹੋ ਗਈ ਉਹਨਾਂ ਨੇ ਤੋਂ ਲਗਭਗ 40ਵੀਂ ਸ਼ਹੀਦੀ ਹੋਣੀ ਹੁਣ ਦੇਖਦੇ ਆ ਵੀ ਮੌਜੀ ਸਰਕਾਰ ਕਿੰਨੀਆਂ ਕ ਜਾਨਾਂ ਹੋਰ ਲਾਊਗੀ ਕਿਸਾਨਾਂ ਦੀ ਸੋ ਮੋਦੀ ਸਰਕਾਰ ਨੂੰ ਚਾਹੀਦਾ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਪ੍ਰਵਾਨ ਕਰਕੇ ਮਸਲੇ ਦਾ ਹੱਲ ਕਰੇ ਉਹਨਾਂ ਦੇ ਪਰਿਵਾਰ ਨੂੰ ਬੰਦ ਦਾ ਪੰਜਾਬ ਸਰਕਾਰ 5 ਲੱਖ ਦਾ ਮੁਆਵਜ਼ਾ ਦੇਵੇ ਸਰਕਾਰੀ ਗੈਰ ਸਰਕਾਰੀ ਨੌਕਰੀ ਯੋਗਤਾ ਅਨਸਾਰ ਉਹਨਾਂ ਦੇ ਪਰਿਵਾਰ ਦੀ ਔਰ ਉਹਨਾਂ ਦਾ ਸਰਕਾਰੀ